ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਬਾਈਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਅੱਜ ਵੀਰ ਕੋਲ ਤਿੰਨ ਵਹਿੜਾਂ ਵਾ, ਚੰਗੀਆਂ ਟੌਪ ਦੀਆਂ ਦੁੱਧ ਵਾਲੀਆਂ ਵਹਿੜਾਂ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ ਸਾਰੇ ਭੈਣ ਭਰਾ। ਬਾਕੀ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਵੇਖੋ ਵੀਰ ਜੀ, ਚੰਗੀਆਂ ਵਹਿੜਾਂ ਆ ਗਈਆਂ ਵੀਰ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਵਧੀਆ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ।
ਚਲੋ, ਆਪਣਾ ਨਾਮ ਬੋਲੋ।
ਗੁਰਮੀਤ।
ਠੀਕ ਆ ਜੀ। ਹੋਰ ਭਾਜੀ, ਠੀਕ ਠਾਕ?
ਸਭ ਵਧੀਆ, ਵਧੀਆ, ਵਧੀਆ। ਤੁਸੀਂ ਸੁਣਾਓ?
ਹਾਂਜੀ, ਵਧੀਆ, ਵਧੀਆ ਵੀਰੇ। ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਕਾਲਾ ਜੀ।
ਹਾਂਜੀ।
ਪਿੰਡ ਬਾਈਆਂ।
ਠੀਕ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਰੂਟੀਨ ਚ ਆਪਾਂ ਵਪਾਰ ਦਾ ਕੰਮ ਕਰਦੇ ਹਾਂ?
ਰੂਟੀਨ ਜੀ, ਹਾਂਜੀ, ਹਾਂਜੀ।
ਠੀਕ ਆ ਵੀਰੇ, ਠੀਕ ਆ ਜੀ। ਤੀਜੀ ਵੀਡੀਓ ਲੱਗੀ ਆਪਣੀ ਬਣਨ ਨਾ?
ਹਾਂ, ਤੀਜੀ।
ਵਧੀਆ ਰਿਸਪੌਂਸ ਮਿਲਿਆ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਵੀਰ ਜੀ, ਨਾਲੇ ਮਾਲ ਸਾਫ ਸੁਥਰਾ,
ਮਾਲ ਸਾਫ ਸੁਥਰਾ ਹੀ, ਭਾਣਾ ਮਾਲ ਹੀ।
ਭਾਣਾ ਮਾਲ ਹੁੰਦਾ ਆਪਣੇ ਕੋਲ, ਹਨਾ ਜੀ? ਠੀਕ ਆ ਜੀ, ਕਰੀਏ ਵੀਰ ਜੀ ਸ਼ੁਰੂ ਫਿਰ?
ਹਾਂਜੀ, ਹਾਂਜੀ, ਹਾਂਜੀ।
ਆ ਵੀਰੇ ਵਹਿੜ ਆ ਗਈ, ਕਿੱਦਾਂ ਸੂਈ ਆ?
ਇਹ ਪਹਿਲਣ ਵੱਛੀ ਆ।
ਅੱਛਾ, ਪਲੂਣ ਹੀ ਆ ਹਲੇ।
ਪਲੂਣ ਹੀ ਆ ਹਜੇ।
ਪਰ ਥਣ ਆ ਜਿੱਦਾਂ ਰੋਹ ਵਾਲੇ ਗੁਲਾਮ ਮੂਧੇ ਮਾਰੇ ਹੁੰਦੇ ਆ। ਹਾਂ, ਸੀਲ ਠੰਡੀ ਆ ਨਾ, ਨਿਆਣਾ ਭਾਵੇਂ ਜਿੱਦਾਂ ਮਰਜ਼ੀ।
ਇਹ ਕੱਲ੍ਹ ਦੀ ਸੂਈ ਜੀ।
ਠੀਕ ਆ ਵੀਰੇ, ਦੁੱਧ ਦਾ ਤਾਂ ਚੰਗਾ ਚਵਾਈ ਜਾਊ, ਬਾਕੀ ਸਾਂਭੀ ਕਿੰਨੇ ਬੜੀ ਰੀਝ ਨਾਲ ਵਾ।
ਵੇਖੋ।
ਹਾਂਜੀ, ਹਾਂਜੀ ਵੀਰ ਜੀ।
ਇਹ ਕੱਲ੍ਹ ਦੀ ਸੂਈ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਇਹਦੇ ਕੋਲ ਫਿਰ ਵੀਰ ਜੀ, ਇਹ ਬੋਲਾ ਬਾਲਾ ਹੀ?
ਬੋਲਾ ਕੋਈ 16-17 ਕਿਲੋ ਆ।
ਅੱਛਾ, ਬੋਲਾ ਹੀ।
ਹਾਂ, ਬੋਲਾ 16-17 ਕਿਲੋ ਸਟਾਰਟ ਹੋਈ ਆ। ਬਾਕੀ ਹਾਂ, ਜਿਹੜੀ ਗੱਲ ਆ, ਇਹਨਾਂ ਤੇ ਹੈ ਹੀ ਆ।
20 ਪਲੱਸ ਚਲੀ ਜਾਊ ਹਨਾ? ਠੀਕ ਹੈ ਵੀਰੇ, ਠੀਕ ਹੈ ਜੀ। ਨਹੀਂ, ਸਾਫ ਸੁਥਰੀ ਗਾਂ ਆਪ ਹੀ ਡਈ ਦੱਸਣ। ਬਾਕੀ ਵੀਰ ਜੀ, ਖੋਲ ਕੇ ਤੋਰ ਦਿਓ ਜੀ।
ਲਓ ਜੀ।
ਵੇਖੋ ਵੀਰ ਜੀ, ਵਹਿੜ ਚੰਗੀ ਟੌਪ ਦੀ ਆ ਗਈ। ਬਾਕੀ ਕਰਮ ਵਾਲੀ ਥੱਬੇ ਲਾਈ ਪੈਂਦੀ ਥੱਲੇ। ਹਾਂ, ਸੀਲ ਠੰਡੀ। ਠੀਕ ਹੈ ਵੀਰੇ, ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਸਾਂਭੀ ਸਹੀ ਗੱਲ ਆ ਵੀਰ, ਆਹ ਹੀ ਅਸਲ ਥੱਬੇ ਇਹਨੂੰ ਆਂਹਦੇ।
ਪਾਈਆਂ ਲੋਕੀ ਛੋਟੀ ਛੋਟੀਆਂ ਕਹਿੰਦੇ ਥੱਬੇ ਲਾਏ ਆ। ਇਹਨਾਂ ਨੂੰ ਕਹਿੰਦੇ ਆ ਥੱਬੇ ਲੱਗੇ।
ਸਾਂਭੀ ਵੀਰ ਜੀ ਕਿੰਨੇ ਚੰਗੀ ਆ ਨਾ ਇਹ।
ਸਾਂਭੀ ਸਾਂਭੀ ਆ ਜੀ।
ਥਣ ਥੁਣ ਬੜਾ
ਤੁਹਾਨੂੰ ਪਤਾ, ਅਡਰ ਤੋਂ ਪਤਾ ਲੱਗ ਹੀ ਜਾਣਾ ਕਿੰਨੇ ਕੁ ਦੁੱਧ ਵਾਲੀ ਆ।
ਬਿਲਕੁਲ, ਬਿਲਕੁਲ ਵੀਰੇ, ਬਿਲਕੁਲ। ਵੀਰ ਜੀ, ਫਿਰ ਆਪਾਂ ਇਹਦਾ ਰੇਟ ਕਰੀਏ ਜਿਹੜਾ ਜਾਇਜ਼ ਜਿਹਾ ਹੀ, ਉੜਦੀ ਜਾਏ ਜਿਹੜੀ।
ਉੜਦੀ ਉੜਦੀ ਛੋੜ ਤੇ ਭੇਜਣੇ ਤੁਹਾਨੂੰ ਪਤਾ।
ਬੜੇ ਪਟਾਕੇ।
ਹਾਂ, ਪਟਾਕੇ ਪਾਉਣੇ। ਠੀਕ ਹੈ ਜੀ।
ਦੱਸੋ ਕਿੰਨੇ ਦੇ ਦਈਏ?
ਨਹੀਂ, ਤੁਸੀਂ ਦੱਸਣਾ ਭਾਜੀ।
ਦੇ ਦਈਏ 75,000 ਦੀ।
ਕਰ ਦਈਏ ਜਾਇਜ਼ ਜਾਇਜ਼।
ਦੱਸ ਦਿਓ ਤੁਸੀਂ, ਦੱਸ ਦਿਓ ਕੋਈ ਗੱਲ।
ਡਾ ਦਈਏ ਦੋ ਹੀ।
ਦੋ ਨਹੀਂ, ਫਿਰ 5000 ਢਾਈਏ।
ਅੱਛਾ, 570 ਦੀ।
70,000 ਦੀ ਦੇ ਦਾਂਗੇ ਬੱਚੀ।
ਲਓ ਜੀ, ਬਾਕੀ ਮਾਣ ਤਾਣ ਕਰ ਦਿਓ।
ਬਾਕੀ ਮਾਣ ਤਾਣ ਚਲੋ ਥੋੜਾ ਠੀਕ ਆ ਜੀ।
ਫੋਨ ਫਾਨ ਕੋਈ ਕਰੂਗਾ। ਵੇਖੋ ਵੀਰ ਜੀ, 70,000 ਦੀ ਵਹਿੜ।
ਦਿੰਦਾ ਨਹੀਂ ਕੋਈ ਗਾਂ, ਵੇਖੋ।
ਚੰਗੀ ਟੌਪ ਦੀ ਵਹਿੜ ਆ, 70,000 ਦੀ। ਠੀਕ ਆ ਵੀਰੇ, ਠੀਕ ਆ ਜੀ। ਨਹੀਂ, ਸਾਫ ਸੁਥਰੀ ਆ, ਅਸਲ ਆ, ਅਸਲ ਦੁੱਧ ਵਾਲੀ ਚੀਜ਼।
ਵੇਖੋ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਠੀਕ ਆ ਜੀ। ਬਾਕੀ ਚਲੋ ਫੋਨ ਫਾਨ ਕੋਈ ਕਰੇ, ਕਰ ਦੇਵਾਂ।
ਫੋਨ ਤੇ ਚਲੋ ਮਾਣ ਤਾਣ ਥੋੜਾ।
ਠੀਕ ਆ ਵੀਰੇ, ਗਾੜੀ ਆ ਗਈ ਵੀਰ ਜੀ ਵਹਿੜ, ਇਹ ਵੀ ਸੂਈ।
ਭਾਅ ਸਾਡਾ ਵੈਸੇ
ਜਾਇਜ਼, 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 ਬਿਲਕੁਲ ਜਾਇਜ਼।
ਹਾਂਜੀ।
ਇਹ ਵੀਰੇ ਫੁੱਲ ਵੱਡੀ ਵਹਿੜ ਆ। ਅੱਛਾ ਜੀ, ਫੁੱਲ ਵੱਡੀ ਵਹਿੜ ਆ, ਹਨਾ ਜੀ?
ਹਾਂ, ਹਾਂ, ਇਹ ਅਜੇ ਹੁਣੇ ਸੂਈ ਆ ਵੀ।
ਅੱਛਾ, ਅੱਛਾ, ਅੱਛਾ।
ਅਜੇ ਘੰਟਾ ਕੁ ਹੋਇਆ ਸੂਈ ਨੂੰ।
ਠੀਕ ਆ ਵੀਰੇ, ਠੀਕ ਆ ਜੀ।
ਬਾਕੀ ਇਹ ਵੀ ਠੰਡੀ ਸੀਲ ਸਲਾਗਾ।
ਠੰਡੀ ਸੀਲ ਸਲਾਗਾ ਨਾ, ਥੋੜਾ ਕੈਮਰੇ ਤੋਂ ਕਰਦੀ, ਬਾਕੀ ਕੋਈ ਚੱਕਰ ਨਹੀਂ। ਇਹ ਵੀ ਥੱਲੇ ਚੰਗੇ ਥੱਬੇ ਲਾਈ ਫਿਰਦੀ।
ਇਹ ਦੂਜੇ ਸੂਏ ਸੂਈ ਆ।
ਅੱਛਾ ਅੱਛਾ, ਠੀਕ ਹੈ। ਫੁੱਲ ਵੱਡੀ ਵੈੜ ਹੈ ਵੀ, ਹਨਾ ਜੀ?
ਫੁੱਲ ਵੱਡੀ।
ਠੀਕ ਹੈ ਜੀ।
ਦੁੱਧ ਇਹ ਵੀ ਭਰੂਗੀ ਕੋਈ 15-16 ਕਿਲੋ ਦੇ।
ਆ ਚਾਹੀਦਾ ਵੀਰੇ ਇਹਨਾਂ ਦੇ, ਜੇ ਇਹਨੇ ਨਹੀਂ ਭਰਨਾ ਤੇ ਕਿੰਨੇ ਭਰਨਾ?
ਹਾਂਜੀ ਹਾਂਜੀ ਹਾਂਜੀ।
ਚੰਗੀ ਆ ਵੈੜ। ਖੋਲ ਕੇ ਤੋਰ ਦੇ ਵੀਰੇ। ਮਗਰ ਵੱਛਾ ਕਿ ਵੱਛੀ ਆ ਗਈ?
ਵੱਛਾ, ਵੱਛਾ ਵੀਰੇ।
ਅੱਛਾ, ਮਗਰ ਵੱਛਾ ਆ ਗਿਆ। ਠੀਕ ਹੈ ਜੀ, ਫੁੱਲ ਕੱਦ ਵਜਨ ਆ, ਹਨਾ ਜੀ?
ਵੱਡਾ ਵੱਡਾ ਕੱਦ ਆ ਜੀ, ਕੋਈ ਇਹ ਛੋਟੀ ਵੀ ਛੋਟੀ ਆ।
ਹਾਂਜੀ ਹਾਂਜੀ, ਛੋਟੀ ਨਹੀਂ, ਨਹੀਂ ਨਹੀਂ, ਬਿਲਕੁਲ। ਲੈ ਲੈ ਜਾ ਕਾਕੇ, ਲੈ ਆ। ਵੇਖੋ ਵੀਰ ਜੀ ਵੈੜ ਚੰਗੀ ਟੌਪ ਦੀ। ਰੇਟ ਫਿਰ ਇਹਦਾ ਵੀ ਉੱਡਦੀਆਂ
ਰੇਟ ਇਹਦਾ ਵੀ ਉੱਡਦੀਆਂ ਵਾਲਾ ਹੀ ਹੋਏਗਾ ਜੀ।
ਠੀਕ ਹੈ ਜੀ, ਠੀਕ ਹੈ। ਥੱਬੇ ਲਾਈ ਫਿਰਦੀ ਕਰਮਾਂ ਵਾਲੀ।
ਇਹਨਾਂ ਨੂੰ ਕਹਿੰਦੇ ਆ ਥੱਬੇ।
ਸਹੀ ਗੱਲ ਆ ਵੀਰ। ਨਹੀਂ ਵੀਰ, ਚੀਜ਼ਾਂ ਲਿਆਉਂਦੇ ਤੁਸੀਂ ਫਿਰ ਤੁਰ ਕੇ ਆਣਾ।
ਚੀਜ਼ਾਂ ਫੇਰ ਤੁਰ ਕੇ ਲਿਆਉਣੀਆਂ ਵੀ, ਲਿਆਉਣੀਆਂ ਵੀ ਚੰਗੀਆਂ ਨੇ।
ਲਿਆਉਣੇ ਵੀ ਚੰਗੇ ਨਗ।
ਠੀਕ ਆ, ਚੰਗੇ ਨਗ ਲਿਆਉਣੇ ਆ, ਨਹੀਂ ਤੇ ਨਹੀਂ ਲਿਆਉਣੇ। ਤੁਹਾਨੂੰ ਪਤਾ ਅੱਗੇ ਲੋਕੀ ਕਹਿੰਦੇ ਵੀ ਯਾਰ ਮਾਲ ਤੁਹਾਡਾ ਹਿਸਾਬ ਨਾਲ ਹੁੰਦਾ, ਮੈਂ ਕਿਹਾ ਲਈਦਾ ਹੀ ਭਾਅ ਨਾਲ।
ਬਿਲਕੁਲ ਬਿਲਕੁਲ।
ਹਨਾ?
ਇਹਦਾ ਫਿਰ ਵੀਰੇ ਰੇਟ?
ਦੱਸ ਦਿਓ ਕਿੰਨੇ ਦੀ ਦੇ ਦਈਏ?
ਨਹੀਂ, ਮੈਨੂੰ ਪਤਾ ਰੇਟ ਤੇ ਜਾਇਜ਼ ਹੀ ਹੋਣਾ।
ਜਾਇਜ਼ ਹੀ ਕਰਨਾ, ਤੁਹਾਨੂੰ ਪਤਾ ਇੰਨਾ ਨਹੀਂ ਕਰਨਾ।
ਉੱਡਦੀਆਂ ਵਾਲੇ।
ਦੇ ਦੀ 50,000 ਦੀ।
ਕਰ ਦਈਏ ਮਾਣ ਤਾਣ।
ਦੱਸੋ ਤੁਸੀਂ, ਕੋਈ ਗੱਲ ਨਹੀਂ, ਜਿੰਨਾ ਕਹੋਗੇ ਹੋਰ।
ਦਾ ਦੀਏ 2000 ਹੀ।
ਦੋ ਨਹੀਂ, ਫਿਰ ਇਹਦਾ ਵੀ 5000 ਹੀ ਡਾਈਏ।
ਅੱਛਾ, 5000 ਹੀ, 45,000 ਦੀ।
ਇਹਦਾ ਵੀ 45,000 ਦੀ ਕੋਈ ਦੇਗਾ ਨਹੀਂ ਵੱਛੀ ਏਦਾਂ ਦੀ।
ਲਓ ਜੀ, 45,000 ਦੀ ਫੁੱਲ ਵੱਡੀ ਵੈੜ।
ਠੀਕ ਆ ਜੀ, ਵੇਖੋ ਵੇਖੋ।
ਨਹੀਂ ਵੀਰ ਜੀ, ਪੱਕੀ ਗੱਲ ਹੈ।
ਠੀਕ ਆ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਕੋਈ ਫੋਨ ਕਰੇ ਕਰ ਦਿਓ ਥੋੜਾ ਬਹੁਤਾ।
ਬਾਕੀ ਮੌਕੇ ਤੇ ਮਾਣ ਤਾਣ ਥੋੜਾ ਪਤਾ, ਕੋਈ ਗੱਲ ਨਹੀਂ।
ਗਾੜੀ ਵੀਰ ਜੀ ਆ ਗਈ ਚੰਗੀ ਟੌਪ ਦੀ ਵੈੜ।
ਠੀਕ ਆ। ਚੰਗੀ ਟੌਪ ਦੀ ਗਾਂ ਵੀ ਤੁਹਾਨੂੰ ਪਤਾ ਗੱਬਣ ਆ ਵੀਰੇ ਅਜੇ।
ਇਹ ਗੱਬਣ ਵੀਰੇ?
ਇਹ ਵੀ ਅਜੇ ਦਿਨ, ਇਹ ਦਿਨ ਲੈਂਦੀ ਆ ਵੀ 5-7 ਅਜੇ।
ਠੀਕ ਹੈ ਕਾਕੇ ਆਣ ਹੋਈ।
ਵੇਖੋ, ਬਹਿਣਾ ਔਖਾ ਹੋਏਗਾ ਗਾਂ ਲਈ ਇਹਨੂੰ ਵੀ।
ਹਾਂ, ਪਰ ਵੀਰ ਜੀ ਬਹਿਣਾ ਔਖਾ ਹੋਊਗਾ ਇਹਨੂੰ। ਬਾਕੀ ਸਾਂਭੀ ਸੁੰਭੀ ਵੀ ਕਹਿੰਦੇ ਚਲੋ ਚੰਗੀ ਆ, ਡੱਬੀ ਵੈੜ ਐਚ ਐਫ ਆ ਗਈ।
ਠੀਕ ਆ ਜੀ, ਇਹ ਵੀ ਦੂਜੇ ਸੂਏ ਸੂਣੀ ਜੀ।
ਥਣ ਥੁਣ ਚੰਗਾ ਸਪੈਸ਼ਲ ਲੱਗਾ।
ਵਿਖਾਓ ਥਣ ਥਣ।
ਵੇਖੋ ਭਾਜੀ।
ਹਾਂ, ਠੀਕ ਹੈ, ਠੀਕ ਹੈ। ਖੋਲ ਕੇ ਤੋਰ ਦੇ ਵੀਰੇ।
ਖੋਲੋ, ਇੱਥੋਂ ਲਾ ਕੇ ਖੋਲੋ।
ਦਿਨ ਲੈ ਜੂਗੀ ਜਾਣਾ ਹਫਤਾ 10 ਦਿਨ।
ਹਾਂ ਹਾਂ, ਹਫ਼ਤਾ ਲੈ ਜੂਗੀ।
ਚਲੋ ਉਹਦੇ ਵਧੀਆ, ਜਿੰਨੇ ਦਿਨ ਲੈ ਜੇ ਉਨੀ ਬਣੀ ਜਾਓ।
ਉਹ ਨਹੀਂ ਬਣੂਗੀ ਵੀਰ ਜੀ ਥੱਲਿਓਂ। ਇਹਨਾਂ ਨੂੰ ਕਹਿੰਦੇ ਪੰਡਾ ਪਾਈਆਂ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗੱਲ, ਪੱਕੀ ਗੱਲ ਆ ਵੀਰੇ।
ਠੀਕ ਆ, ਵੇਖੋ ਥੱਬੇ ਹੀ ਲਾਏ ਗਾਣੇ। ਠੀਕ ਆ ਜੀ,
ਬਿਲਕੁਲ ਵੀਰੇ, ਚੰਗੇ ਟੌਪ ਦੇ ਨਾਲ ਗਿਆ ਵੀਰ ਕੋਲ।
ਘੁਮਾ ਪਾਲਾ। ਨਗ ਲਿਆਉਣੇ ਟੋਪ ਦੇ ਆ ਜੀ।
ਕਾਕੇ ਇੱਥੇ ਖੜੋ,
ਇੱਥੇ ਕੋਲੋਂ
ਚੱਲ ਆ ਜਾ।
ਜਾਣ ਵੇਖੋ, ਚੰਡੀ ਚੰਡੀ ਜੀ, ਤੁਹਾਨੂੰ ਪਤਾ ਫਿਰ ਰਹਿਣਾ 24 ਘੰਟੇ ਟੱਕਰਾਂ ਚ, ਫਿਰ
ਬੱਚੇ ਫਿਰ ਝੰਡੇ ਪੂਰੇ ਹੈਂ। ਹਾਂ ਬਿਲਕੁਲ ਬਿਲਕੁਲ। ਨਹੀਂ ਤੇ ਵੀਰ ਜੀ ਅੱਜ ਕੱਲ ਦੇ ਨਿਆਣੇ ਲਾਗੇ ਨਹੀਂ ਆਉਂਦੇ।
ਲਾਗੇ ਨਹੀਂ ਲੱਗਦੇ ਹਨਾ।
ਹਾਂਜੀ ਹਾਂਜੀ, ਨਹੀਂ ਬੜਾ ਮਨ ਖੁਸ਼ ਹੁੰਦਾ ਜਦੋਂ ਨਿਆਣੇ ਗਾਂਹ ਇਹੋ ਲਾਈਨ 'ਚ ਪੈਣ।
ਵੇਖੋ,
ਇਹ ਕਿਹੜਾ ਵੀਰ ਜੀ ਕੋਈ ਮਾੜਾ ਕੰਮ ਥੋੜੀ ਆ, ਇਹ ਕਰਮਾਂ ਵਾਲੀਆਂ ਪਰੀਆਂ ਵਾ।
ਬਿਲਕੁਲ ਬਿਲਕੁਲ ਬਿਲਕੁਲ, ਬਸ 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 ਜੀ, ਜਿਹੜੀ ਗੱਲ ਆ।
ਹਾਂਜੀ ਹਾਂਜੀ, ਚੰਗੀ ਟੌਪ ਦੀ ਵੀਰ ਜੀ ਇਹ ਵੀ ਥੱਲਿਓਂ।
ਚਲੋ ਪੁੱਤ, ਥੱਲੇ ਵੀ ਪੰਡਾ ਹੀ ਪਾਊਗੀ।
ਇੱਥੇ ਖਲੋਇਓ ਵੀਰ ਜੀ, ਖਲੋਇਓ ਇੱਥੇ। ਠੀਕ ਹੈ ਵੀਰੇ, ਠੀਕ ਹੈ ਜੀ। ਇਹਦਾ ਫਿਰ ਵੀਰ ਜੀ ਰੇਟ ਇਹਦਾ ਨਹੀਂ ਤੁਸੀਂ ਦੱਸਣਾ ਜੀ।
ਦੱਸ ਦਿਓ ਤੁਸੀਂ ਕਿੰਨਾ ਵੀਰੇ, ਤੁਸੀਂ ਆਪ ਹੀ ਦੱਸ ਦਿਓ, ਕੋਈ ਗੱਲ ਜਿੰਨੇ ਦੀ ਕਹੋਗੇ ਦੇ ਦਾਂਗੇ।
ਨਹੀਂ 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 ਭਾਜੀ, ਕੋਈ ਗੱਲ ਨਹੀਂ ਜੀ।
ਹੋਰ ਦੱਸੋ, ਦੇ ਦੀ 80,000 ਦੀ।
ਕਰ ਦਈਏ ਮਾਣ ਤਾਣ।
ਦੱਸੋ ਕਿੰਨਾ ਕਰ ਦਈਏ, ਹੋਰ ਦੱਸੋ।
ਡਾ ਦਈਏ।
ਮੁੱਲ ਕਿੰਨਾ?
3000 ਹੀ ਡਾ ਦਈਏ।
ਨਹੀਂ, ਇਹਦਾ ਵੀ 5000 ਹੀ ਡਾਈਏ ਫਿਰ।
75 ਦੀ?
75,000 ਦੀ।
ਕੀ ਹੈਗੀ ਕਸਰ ਅਜੇ?
ਕੋਈ ਨਹੀਂ, ਮੌਕੇ ਤੇ ਥੋੜਾ ਬਹੁਤਾ ਕਰ
ਚਲੋ ਠੀਕ ਆ, 75,000 ਦੀ ਨਾ ਚੰਗੀ ਵੈੜ ਵੀਰੇ, ਵੱਡੀ ਆ।
ਬਾਕੀ ਤੁਹਾਨੂੰ ਪਤਾ ਘੱਟੋ ਘੱਟ 35 ਕਿਲੋ ਦੁੱਧ ਦੇਣਾ ਗਾਂ ਨੇ।
ਸਹੀ ਗੱਲ ਆ ਵੀਰੇ, ਸਹੀ।
ਕੋਈ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਤੁਸੀਂ ਆਪੇ ਵੇਖ ਲਓ।
ਬਿਲਕੁਲ ਵੀਰੇ, ਬਿਲਕੁਲ।
ਠੀਕ ਆ।
ਚੰਗੀ ਟੌਰ ਦੀ ਵੈੜ।
ਚੰਗੀ ਬਰੀਡ ਦੀ ਆ।
ਠੀਕ ਆ ਵੀਰੇ। ਮਤਲਬ ਕਿ 75,000 ਦੀ।
75,000 ਦੀ ਦੇ ਦਾਂਗੇ।
ਠੀਕ ਆ ਵੀਰੇ, ਆਹ ਤਿੰਨ ਵੈੜਾਂ ਠੀਕ ਆ ਵੀਰ ਜੀ, ਆਹ ਤਿੰਨ ਵੈੜਾਂ ਵੀਰ ਕੋਲ ਚੰਗੀਆਂ ਟੌਪ ਦੀਆਂ ਦੁੱਧ ਵਾਲੀਆਂ ਅਸਲ ਵੈੜਾਂ ਆ।
ਆਹ ਤਿੰਨ ਵੱਛੀਆਂ ਨੇ।
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਜੀ।
ਬਿਲਕੁਲ, ਬਿਲਕੁਲ, ਬਿਲਕੁਲ ਜੀ।
ਇੱਥੇ ਲਾ, ਹੱਥ ਲਾ।
ਚਲੋ।
ਹਾਂ, ਠੀਕ ਆ, ਠੀਕ ਆ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।